ਕਿ ਵੀਰ ਜਸਕਰਨ ਸਿੰਘ ਖਾਲੜੇ ਦਾ ਰਹਿਣ ਵਾਲਾ ਇੱਕ ਕਰੋੜ ਦਾ ਮਾਲਕ ਬਣ ਚੁੱਕਾ ਹੈ।
ਇਹ ਇੱਕ ਰਾਤ ਨੂੰ ਜੂਨ ਵਾਸਤੇ ਜੀ ਪਿਛਲੇ ਚਾਰ ਸਾਲ ਤੋਂ ਮਿਹਨਤ ਕੀਤੀ ਸੀ ਤੇ ਪਿਛਲੇ ਚਾਰ ਸਾਲਾਂ ਤੋਂ ਲਗਾਤਾਰ ਆਡੀਸ਼ਨਸ ਦੇਣੇ, ਇੰਟਰਵਿਊ ਦੇਣੇ, K B C ਦੇ ਵਿੱਚ ਅਪਲਾਈ ਕਰਨਾ।
ਜੀ। ਤੋਂ ਰਾਤ ਮੁੰਡਾ ਬਣ ਗਿਆ ਕਰੋੜਪਤੀ। ਇਹ ਰਾਤੋਂ ਰਾਤ ਵਾਲੀ ਮਿਹਨਤ ਦੇ ਪਿੱਛੇ ਕਿੰਨਾ ਕੁ ਰਾਜ਼?
ਜੇ ਕਿਸੇ ਨੂੰ ਲੱਗ ਰਿਹਾ ਕਿ ਰਾਤੋਂ ਰਾਤ ਹੋਇਆ, ਨਹੀਂ, ਇਸ ਦੇ ਪਿੱਛੇ ਚਾਰ ਸਾਲਾਂ ਦੀ ਮਤਲਬ ਪੜ੍ਹਾਈ ਹੈ, ਮਿਹਨਤ ਹੈ, ਜੋ ਵੀ ਹੈ।
ਹੂੰ
ਕਰੋੜ ਦੀ ਤਾਂ ਅਨਾਉਂਸਮੈਂਟ ਉਹਨਾਂ ਨੇ ਖੁਦ ਹੀ ਕਰਤੀ ਹੈ ਕਿ ਮੁੰਡਾ ਇੱਕ ਕਰੋੜ ਜਿੱਤ ਗਿਆ।
ਜਿੱਤ ਗਿਆ।
ਸੱਤ ਕਰੋੜ ਦਾ ਹਾਲੇ ਪਤਾ ਲੱਗਣਾ ਹੈ ਕਿ ਜਿੱਤਿਆ ਹੈ, ਹਾਰਿਆ ਹੈ ਕਿ ਜਾਂ ਕੁਇਟ ਕਰਕੇ ਇੱਕ ਕਰੋੜ ਰੁਪਏ ਲੈ ਕੇ ਘਰੇ ਆਊਂਗਾ ਮੈਂ।
ਹੂੰ ਵੀਹ ਸਾਲ ਦੇ ਮੁੰਡੇ ਜਾਂ ਤਾਂ ਬੁਲਟ ਤੇ ਗੇੜੀਆਂ ਮਾਰਦੇ ਨੇ ਤੇ ਜਾਂ ਕਾਲਜ ਦੇ ਵਿੱਚ ਗੈਂਗ ਬਣਾ ਕੇ ਲੜਾਈਆਂ ਕਰਦੇ ਨੇ। ਇਹ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਕਿਵੇਂ ਮਨ ਚ ਆਏ ਕਿ ਯਾਰ ਆਪਾਂ ਆਹ ਕੰਮ ਕਰਨਾ?
ਜਿਨ੍ਹਾਂ ਨੇ ਧਾਰਿਆ ਹੁੰਦਾ ਹੈ ਕਿ ਹਾਂ ਮੈਂ ਇਹ ਕੁਝ ਕਰਨਾ ਹੀ ਕਰਨਾ ਹੈ। ਦੁਨੀਆ ਦੇ ਉੱਤੇ ਲੱਖਾਂ ਕਹਾਣੀਆਂ ਹੈ, ਲੱਖਾਂ ਮਹਾਨ ਇਨਸਾਨ ਹੋਏ ਆ, ਪੰਜਾਬ ਦੇ ਵਿੱਚ ਵੀ ਲੱਖਾਂ ਮਹਾਨ ਇਨਸਾਨ ਹੋਏ ਆ ਜਿਨ੍ਹਾਂ ਨੇ ਨਿੱਕੇ ਪੱਧਰ ਤੋਂ ਲੈ ਕੇ ਵੱਡੇ ਮੁਕਾਮ ਹਾਸਲ ਕੀਤੇ।
ਹੂੰ
ਉਹਨਾਂ ਦੇ ਸਾਹਮਣੇ ਮੇਰਾ ਮੁਕਾਮ ਤੇ ਕੁਝ ਵੀ ਨਹੀਂ ਹੈ।
ਬਿਲਕੁਲ।
ਮ- ਮਾਣ ਹੈ ਅੱਜ ਕਿ ਆਪਣੇ ਆਪ ਨੂੰ ਦੱਸਦੇ ਹੋਏ ਜਾਂ ਮਤਲਬ ਆਪਣੇ ਆਪ ਬਾਰੇ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਚਲੋ ਉਸ ਸ਼ੋਅ ਦਾ ਹਿੱਸਾ ਬਣਨਾ, ਖਾਸ ਕਰਕੇ ਅਮਿਤਾਭ ਬੱਚਨ ਸਰ ਦੇ ਸਾਹਮਣੇ ਇੰਨਾ ਚਿਰ ਬੈਠਣਾ, ਉਹਨਾਂ ਨੂੰ ਜੱਫੀ ਪਾਉਣੀ ਘੁੱਟ ਕੇ ਜਦੋਂ ਉਹ ਕਹਿੰਦੇ ਕਿ ਇੱਕ ਕਰੋੜ, ਉਹਨਾਂ ਨੇ ਜਦੋਂ ਜੱਫੀ ਪਾਈ ਘੁੱਟ ਕੇ, ਉਹ ਮੂਮੈਂਟ ਕਦੇ ਨਹੀਂ ਭੁੱਲ ਸਕਦਾ।
ਹੂੰ ਹੂੰ ਘਰ ਦੇ ਹਾਲਾਤ ਅਸੀਂ ਵੇਖੇ ਵੀ ਬਹੁਤੇ ਵਧੀਆ ਨਹੀਂ ਹੈ। ਪਿਤਾ ਜੀ ਕੀ ਕੰਮ ਕਰਦੇ?
ਪਿਤਾ ਜੀ ਲੋਕਲ ਹਲਵਾਈ ਹਲਵਾਈ ਦਾ ਕੰਮ ਕਰਦੇ ਸੀ।
ਹਲਵਾਈ ਦਾ ਕੰਮ ਕਰਦੇ।
ਹਾਂਜੀ, ਤੇ
ਸੰਘਰਸ਼ ਦੇ ਵਿੱਚ ਚਾਰ ਸਾਲ ਲਾਈਨ 'ਚ ਲੱਗੇ ਰਹੇ ਤੁਸੀਂ, ਹਨਾ? ਫਿਰ ਇਹਦੇ ਵਿੱਚ ਖਰਚਾ ਵੀ ਲੱਗਿਆ ਹੋਊਗਾ, ਘਰਦਿਆਂ ਦਾ ਵੀ ਲੱਗਾ ਹੋਊ, ਖੁਦ ਦਾ ਵੀ ਲੱਗਿਆ ਹੋਊਗਾ।
ਘਰਦਿਆਂ ਨੇ ਤੇ ਇੱਕੋ ਗੱਲ ਕਹੀ ਕਿ ਤੂੰ ਟੈਨਸ਼ਨ ਨਹੀਂ ਲੈਣੀ, ਬਸ ਕੋਈ ਗੱਲ ਨਹੀਂ, ਤੇਰੇ ਪਿੱਛੇ ਹੀ ਹੈਗੇ ਆ।
ਹਾਂ, ਬੱਚਨ ਸਾਹਿਬ ਅਕਸਰ ਬੋਲਦੇ ਹੁੰਦੇ ਵੀ ਇੰਨੇ ਪੈਸੇ ਤੁਸੀਂ ਜਿੱਤ ਜਿੱਤ ਸਕੇ ਜਿੱਤ ਚੁੱਕੇ ਹੋ ਤੇ ਇਹਨਾਂ ਪੈਸਿਆਂ ਦਾ ਕਰੋਗੇ ਕੀ? ਤੇ ਮੈਂ ਜੇ ਦੁਬਾਰਾ ਉਹ ਸਵਾਲ ਦੁਹਰਾਵਾਂ ਕਿ ਕਰੋਗੇ ਕੀ, ਕਿੱਥੇ ਵਰਤੋਗੇ? ਕਿਉਂਕਿ ਮਾੜੇ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਇੰਨੇ ਪੈਸੇ ਖਰਚਣੇ ਕਿੱਥੇ ਆ।
ਇਹ ਅਮਾਉਂਟ ਜਦੋਂ ਡਿਕਲੇਅਰ ਹੋਣ ਦੇ ਬਾਅਦ ਹੀ ਮਤਲਬ ਇਹ ਪਤਾ ਲੱਗੇਗਾ ਕਿ ਇਸ ਅਮਾਉਂਟ ਦਾ ਕੀ ਕੀਤਾ ਜਾਣਾ, ਕਿਉਂਕਿ ਜਦੋਂ ਅਮਾਉਂਟ ਬਦਲਦੀ ਹੈ ਜਾਂ ਧਨ ਰਾਸ਼ੀ ਬਦਲਦੀ ਹੈ, ਉਹਦੇ ਹਿਸਾਬ ਨਾਲ ਲੋੜਾਂ ਜਾਂ ਜ਼ਰੂਰਤਾਂ ਵੀ ਬਦਲ ਜਾਂਦੀਆਂ। ਸੋ ਇਹ ਫਾਈਨਲ ਅਮਾਉਂਟ ਪਤਾ ਲੱਗਣ ਤੇ ਹੀ ਦੱਸਾਂ।
ਲੱਗਦਾ ਵੀ ਬਾਪੂ ਜੀ ਦੇ ਉਹ ਹਾਲਾਤ ਜਿਹੜੇ ਆ ਉਹ ਬਦਲੂਗਾ ਵੀ
ਜੇ ਇੱਥੋਂ ਨਾ ਬਦਲਾਂਗੇ ਤੇ ਸਾਰੀ ਉਮਰ ਮਿਹਨਤ ਕਰਕੇ ਇੱਕ ਨਾ ਇੱਕ ਦਿਨ ਤੇ ਜ਼ਰੂਰ ਬਦਲਾਂਗੇ।
ਇੱਕ ਦਿਨ। ਪੰਜਾਬੀ ਟੀਵੀ ਦੇ ਨਾਲ ਜੁੜੇ ਹੋ, ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਤੇ ਇੱਕ ਵਾਰੀ ਫੇਰ ਹਾਜ਼ਰ ਹੋਏ ਆ ਬਾਰਡਰ ਏਰੀਏ ਤੋਂ ਬਹੁਤ ਵੱਡੀ ਨਿਊਜ਼ ਲੈ ਕੇ। ਬਾਰਡਰ ਏਰੀਏ ਦੇ ਬੱਚੇ ਜਿਹੜੇ ਜਿੱਥੇ ਕਿ ਬਹੁਤੀ ਸਕੂਲਾਂ ਦੀ ਵੀ ਸਾਡੇ ਕੋਲ ਸਹੂਲਤ ਹੈ ਨਹੀਂ, ਬਹੁਤੇ ਵਧੀਆ ਸਕੂਲ ਤੱਕ ਨਹੀਂ ਹੈਗੇ। ਵੀਰ ਨੂੰ ਕਾਲਜ ਜਾਣ ਵਾਸਤੇ ਇੱਥੋਂ ਦੋ ਘੰਟੇ ਦਾ ਸਫ਼ਰ ਕਰਨਾ ਪੈਂਦਾ, ਉਹ ਵੀ ਬੱਸਾਂ ਰਾਹੀਂ। ਤੇ ਮੇਰੇ ਨਾਲ ਵੀਰ ਜਸਕਰਨ ਸਿੰਘ ਹੈ। ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ, ਅਮਿਤਾਭ ਬੱਚਨ ਸਾਹਿਬ ਬੈਂਚ ਤੇ ਹੱਥ ਮਾਰ ਕੇ ਕਹਿੰਦੇ ਇੱਕ ਕਰੋੜ, ਮਤਲਬ ਕਿ ਵੀਰ ਜਸਕਰਨ ਸਿੰਘ ਖਾਲੜੇ ਦਾ ਰਹਿਣ ਵਾਲਾ ਇੱਕ ਕਰੋੜ ਦਾ ਮਾਲਕ ਬਣ ਚੁੱਕਾ ਹੈ। ਕੌਣ ਬਣੇਗਾ ਕਰੋੜਪਤੀ ਦੇ ਮਾਧਿਅਮ ਦੇ ਨਾਲ ਮੇਰੇ ਨਾਲ ਵੀਰ ਜਸਕਰਨ ਸਿੰਘ ਜੁੜ ਰਹੇ ਨੇ। ਆਓ ਕਰਦੇ ਹਾਂ ਗੱਲਬਾਤ, ਆਓ ਕਰਦੇ ਹਾਂ ਸਵਾਗਤ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you so much sir.
ਪਹਿਲਾਂ ਤਾਂ ਪੜ੍ਹਾਈ ਦੱਸੋ ਵੀ ਕਿਹੜੀ ਕਰ ਰਹੇ ਹੋ?
ਸਰ, ਮੈਂ B S C economics D A V college Amritsar ਤੋਂ ਕਰ ਰਿਹਾ ਸਰ, ਐਂਡ ਇਹ ਮੇਰਾ ਲਾਸਟ ਈਅਰ ਹੈ, ਥਰਡ ਈਅਰ ਸਟਾਰਟ ਹੋਇਆ ਮੇਰਾ।
ਹੂੰ ਬਹੁਤ ਸਾਰੇ ਵੀਰ ਸਾਡੇ ਪੱਤਰਕਾਰ ਜਿਹੜੇ ਆ, ਉਹ ਜਿੱਦਣ ਦਾ ਤੁਸੀਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਹਨਾਂ ਨੇ ਇੱਕ ਆਵਾਜ਼ ਦਿੱਤੀ ਕਿ ਰਾਤੋਂ ਰਾਤ ਮੁੰਡਾ ਬਣ ਗਿਆ ਕਰੋੜਪਤੀ। ਇਹ ਰਾਤੋਂ ਰਾਤ ਵਾਲੀ ਮਿਹਨਤ ਦੇ ਪਿੱਛੇ ਕਿੰਨਾ ਕੁ ਰਾਜ਼ ਸੀ?
ਇਹ ਇੱਕ ਰਾਤ ਨੂੰ ਜੂਨ ਵਾਸਤੇ ਜੀ ਪਿਛਲੇ ਚਾਰ ਸਾਲ ਤੋਂ ਮਿਹਨਤ ਕੀਤੀ ਸੀ ਤੇ ਪਿਛਲੇ ਚਾਰ ਸਾਲਾਂ ਤੋਂ ਲਗਾਤਾਰ ਆਡੀਸ਼ਨਸ ਦੇਣੇ, ਇੰਟਰਵਿਊ ਦੇਣੇ, K B C ਦੇ ਵਿੱਚ ਅਪਲਾਈ ਕਰਨਾ।
ਜੀ ਹੂੰ
ਤੇ ਜੇ ਕਿਸੇ ਨੂੰ ਲੱਗ ਰਿਹਾ ਕਿ ਰਾਤੋਂ ਰਾਤ ਹੋਇਆ, ਨਹੀਂ, ਇਸ ਦੇ ਪਿੱਛੇ ਚਾਰ ਸਾਲਾਂ ਦੀ ਮਤਲਬ ਪੜ੍ਹਾਈ ਹੈ, ਮਿਹਨਤ ਹੈ, ਜੋ ਵੀ ਹੈ।
ਹੂੰ
ਤੇ ਪਿਛਲੇ ਪਿਛਲੇ ਦਿਨੀ ਕੁਝ ਜਿਹੜਾ K B C ਦਾ ਪ੍ਰੋਮੋ ਜਿਹੜਾ ਲਾਂਚ ਹੋਇਆ, K B C ਨੇ ਖੁਦ ਹੀ ਉਹ ਜਿਹੜਾ ਪ੍ਰੋਮੋ ਹੈ ਲਾਂਚ ਕੀਤਾ ਹੈ ਕਿ ਇੱਕ ਕਰੋੜ ਦੀ ਅਨਾਉਂਸਮੈਂਟ ਜਿੱਥੇ ਕੀਤੀ ਗਈ ਹੈ।
ਜੀ
ਇਸ ਤੋਂ ਅੱਗੇ ਜਿਹੜਾ ਲਾਸਟ ਕੁਐਸਚਨ ਹੈ ਸੱਤ ਕਰੋੜ ਦਾ, ਉਹ ਜਿਹੜਾ ਉਹ ਸਾਹਮਣੇ ਆਇਆ, ਉਸ ਨੂੰ ਕਿੱਦਾਂ ਮਤਲਬ ਉਸਨੂੰ ਕਿਵੇਂ ਹੱਲ ਕੀਤਾ, ਉਸ ਨੂੰ ਕਿਵੇਂ ਅਟੈਂਪਟ ਕੀਤਾ, ਉਹ ਜਵਾਬ ਦਿੱਤਾ ਉਸ ਦਾ ਨਹੀਂ ਦਿੱਤਾ ਜਾਂ ਕੁਇਟ ਕੀਤਾ ਜਾਂ ਗਲਤ ਹੋ ਗਿਆ, ਇਹ ਹਾਲੇ ਇੱਕ ਸਸਪੈਂਸ ਹੈ ਸਾਰਿਆਂ ਦੇ ਲਈ ਕਿ ਮਤਲਬ ਕੀ ਹੋਇਆ ਉਸ ਦਿਨ ਉਸ ਕੁਐਸਚਨ ਨੂੰ ਲੈ ਕੇ।
ਹੂੰ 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 ਹੂੰ
ਸੋ ਟੈਲੀਕਾਸਟ ਹੋਏਗਾ ਜਦੋਂ ਸੋਨੀ ਟੀਵੀ ਤੇ ਰਾਤ ਨੌ ਵਜੇ ਚਾਰ ਅਤੇ ਪੰਜ ਸਤੰਬਰ ਨੂੰ, ਉਹਦੇ 'ਚ ਪਤਾ ਲੱਗੇਗਾ।
ਇੱਕ ਕਰੋੜ ਦਾ ਜਿਹੜਾ ਕਨਫਰਮ ਹੋ ਚੁੱਕਾ ਹੈ, ਸੱਤ ਕਰੋੜ ਦਾ ਚਾਰ ਤਰੀਕ ਨੂੰ ਪਤਾ ਲੱਗੂਗਾ।
ਯੈਸ ਸਰ, ਉਹ ਰਿਕਾਰਡ ਹੋ ਗਿਆ ਐਪੀਸੋਡ ਜਿਹੜਾ ਟੀਵੀ ਤੇ ਆਏਗਾ ਚਾਰ ਪੰਜ ਨੂੰ ਆਏਗਾ। ਇੱਕ ਕਰੋੜ ਦੀ ਤਾਂ ਅਨਾਉਂਸਮੈਂਟ ਉਹਨਾਂ ਨੇ ਖੁਦ ਹੀ ਕਰਤੀ ਹੈ ਕਿ ਮੁੰਡਾ ਇੱਕ ਕਰੋੜ ਜਿੱਤ ਗਿਆ।
ਚਾਰ ਵਾਰ ਜਿੱਤ ਗਿਆ।
ਸੱਤ ਕਰੋੜ ਦਾ ਹਾਲੇ ਪਤਾ ਲੱਗਣਾ ਹੈ ਕਿ ਜਿੱਤਿਆ ਹੈ, ਹਾਰਿਆ ਹੈ ਕਿ ਜਾਂ ਕੁਇਟ ਕਰਕੇ ਇੱਕ ਕਰੋੜ ਰੁਪਏ ਲੈ ਕੇ ਘਰੇ ਆਊਂਗਾ ਮੈਂ।
ਹੂੰ ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਇੱਕੀ ਸਾਲ ਹੈ ਸਰ। ਐਂਡ
ਇੱਕੀ ਸਾਲ ਦੇ ਮੁੰਡੇ ਜਾਂ ਤਾਂ ਬੁਲਟ ਤੇ ਗੇੜੀਆਂ ਮਾਰਦੇ ਨੇ ਤੇ ਜਾਂ ਕਾਲਜ ਦੇ ਵਿੱਚ ਗੈਂਗ ਬਣਾ ਕੇ ਲੜਾਈਆਂ ਕਰਦੇ ਨੇ। ਇਹ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਕਿਵੇਂ ਮਨ ਚ ਆਏ ਕਿ ਯਾਰ ਆਪਾਂ ਆਹ ਕੰਮ ਕਰਨਾ?
ਇਹ ਸਭ ਜੋ ਵੀ ਹੈ ਇਹ ਆਪਣਾ ਜਜ਼ਬਾ ਜਾਂ ਜੋ ਵੀ ਆਪਣਾ ਨਿਸ਼ਚਾ ਹੈ ਉਹਦੇ ਕਰਕੇ ਹੈ ਸਰ ਇਹ।
ਹਾਂ।
ਐਂਡ ਨਿੱਕੇ ਜਿਹੇ ਪਿੰਡ ਤੋਂ ਹੋਣਾ ਇਹ ਕੋਈ ਮਤਲਬ ਇਹ ਪ- ਪਰੇਸ਼ਾਨੀ ਵਾਲੀ ਗੱਲ ਨਹੀਂ ਹੈ ਕਿ ਮੈਂ ਨਿੱਕੇ ਜਿਹੇ ਪਿੰਡ ਤੋਂ ਹਾਂ।
ਹੂੰ
ਪਰੇਸ਼ਾਨੀ ਇਹ ਹੈ ਕਿ ਆਪਣੇ ਵਿੱਚ ਜਜ਼ਬਾ ਹੈਗਾ ਜਾਂ ਨਹੀਂ ਹੈਗਾ। ਜੇ ਜਜ਼ਬਾ ਹੈਗਾ, ਭਾਵੇਂ ਆਪਾਂ ਬਾਰਡਰ ਦੇ ਉੱਤੇ ਪਿੰਡ ਦੇ ਵਿੱਚ ਜਾਂ ਨਿੱਕੇ ਤੋਂ ਨਿੱਕੇ ਪਿੰਡ ਦੇ ਵਿੱਚ ਜਾਂ ਛੋਟੇ ਤੋਂ ਛੋਟੇ ਘਰਾਂ ਦੇ ਵਿੱਚ ਕਿਉਂ ਨਾ ਬੈਠੇ ਹੋਈਏ, ਜਿਨ੍ਹਾਂ ਨੇ ਧਾਰਿਆ ਹੁੰਦਾ ਹੈ ਕਿ ਹਾਂ ਮੈਂ ਇਹ ਕੁਝ ਕਰਨਾ ਹੀ ਕਰਨਾ ਹੈ।
ਹੂੰ
ਦੁਨੀਆ ਦੇ ਉੱਤੇ ਲੱਖਾਂ ਕਹਾਣੀਆਂ, ਲੱਖਾਂ ਮਹਾਨ ਇਨਸਾਨ ਹੋਏ ਆ, ਪੰਜਾਬ ਦੇ ਵਿੱਚ ਵੀ ਲੱਖਾਂ ਮਹਾਨ ਇਨਸਾਨ ਹੋਏ ਆ ਜਿਨ੍ਹਾਂ ਨੇ ਨਿੱਕੇ ਪੱਧਰ ਤੋਂ ਲੈ ਕੇ ਵੱਡੇ ਮੁਕਾਮ ਹਾਸਲ ਕੀਤੇ।
ਹੂੰ
ਉਹਨਾਂ ਦੇ ਸਾਹਮਣੇ ਮੇਰਾ ਮੁਕਾਮ ਤੇ ਕੁਝ ਵੀ ਨਹੀਂ ਹੈ।
ਬਿਲਕੁਲ।
ਬਟ ਫਿਰ ਵੀ ਮੈਂ ਆਪਣੇ ਆਪ ਦੇ ਉੱਤੇ ਇੱਕ ਮ- ਮਾਣ ਹੈ ਅੱਜ ਕਿ ਆਪਣੇ ਆਪ ਨੂੰ ਦੱਸਦੇ ਹੋਏ ਜਾਂ ਮਤਲਬ ਆਪਣੇ ਆਪ ਬਾਰੇ ਦੱਸਦੇ ਹੋਏ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਚਲੋ ਉਸ ਸ਼ੋਅ ਦਾ ਹਿੱਸਾ ਬਣਨਾ, ਖਾਸ ਕਰਕੇ ਅਮਿਤਾਭ ਬੱਚਨ ਸਰ ਦੇ ਸਾਹਮਣੇ ਇੰਨਾ ਚਿਰ ਬੈਠਣਾ, ਉਹਨਾਂ ਨੂੰ ਜੱਫੀ ਪਾਉਣੀ ਘੁੱਟ ਕੇ ਜਦੋਂ ਉਹ ਕਹਿੰਦੇ ਕਿ ਇੱਕ ਕਰੋੜ, ਉਹਨਾਂ ਨੇ ਜਦੋਂ ਜੱਫੀ ਪਾਈ ਘੁੱਟ ਕੇ, ਉਹ ਮੂਮੈਂਟ ਕਦੇ ਨਹੀਂ ਭੁੱਲ ਸਕਦਾ।
ਹੂੰ ਹੂੰ ਅੱਛਾ, ਉਹ ਮੈਂ ਸੁਣ ਵੀ ਰਿਹਾ ਸੀ ਕਿ ਉਹਨਾਂ ਨੇ ਪੰਜਾਬੀ ਚ ਕਿਹਾ, ਉਹ ਪੰਜਾਬੀ ਚ ਕੀ ਬੋਲੇ?
ਸਰ, ਜਦੋਂ ਉਹਨਾਂ ਨੇ ਕਿਹਾ ਕਿ ਇੱਕ ਕਰੋੜ ਤੇ ਜਦੋਂ ਉਹਨਾਂ ਨੇ ਜੱਫੀ ਪਾਈ ਘੁੱਟ ਕੇ, ਉਹਨਾਂ ਨੇ ਕਿਹਾ ਕਿ ਕਮਾਲ ਕਰਤੀ ਮੁੰਡਿਆ, ਵਾਹ ਵੀ ਵਾਹ।
ਹਾਂ ਹਾਂ
ਤੇ ਜਦੋਂ ਪੰਜਾਬੀ ਦੇ ਵਿੱਚ ਸਾਡੇ ਨਾਲ ਕੋਈ ਗੱਲ ਕਰੇ ਤੇ ਖਾਸ ਕਰਕੇ ਜਦੋਂ ਐਡਾ ਵੱਡਾ ਸੁਪਰਸਟਾਰ, ਜਿਹਨੂੰ ਆਪਾਂ ਐਡੇ ਵੱਡੇ ਜਿਹੜੇ ਸੁਪਰਸਟਾਰ ਹੈਗੇ ਜਿਨ੍ਹਾਂ ਨੂੰ ਜਿਨ੍ਹਾਂ ਦੀਆਂ ਕਹਾਣੀਆਂ ਅਸੀਂ ਆਪਣੇ ਪਾਪਾ ਤੋਂ ਜਾਂ ਦਾਦਾ ਜੀ ਤੋਂ ਸੁਣਦੇ ਸੀਗੇ ਕਿ ਇਹ ਇਹਨਾਂ ਦੀ ਉਦੋਂ ਫਿਲਮ ਆਈ ਸੀ ਜਦੋਂ ਮੈਂ ਛੇਵੀਂ ਕਲਾਸ 'ਚ ਸੀ, ਜਦੋਂ ਮੈਂ ਦਸਵੀਂ ਕਲਾਸ 'ਚ ਸੀ, ਉੱਨੀ ਸੌ ਸੱਤਰ ਉੱਨੀ ਸੌ ਅੱਸੀ ਦੇ ਟਾਈਮ ਦੀ ਗੱਲ ਹੈ।
ਹਾਂ ਹੂੰ ਹੂੰ ਹੂੰ।
ਉਹਨਾਂ ਨੂੰ ਜੱਫੀ ਪਾਉਣੀ, ਉਹਨਾਂ ਨੇ ਸਾਡੇ ਸਾਡੀ ਭਾਸ਼ਾ ਦੇ ਵਿੱਚ ਸਾਡੀ ਤਾਰੀਫ ਕੀਤੀ, ਸਾਡੇ ਇਲਾਕੇ ਦਾ ਨਾਂ ਜਦੋਂ ਲਿਆ ਉਹਨਾਂ ਨੇ ਕਿ ਖਾਲੜਾ, ਤਰਨ ਤਾਰਨ, ਪੰਜਾਬ, ਸਾਰੇ ਪੰਜਾਬ ਦਾ ਨਾਂ ਲਿਆ। ਇਹ ਬਹੁਤ ਮਾਣ ਵਾਲੀ ਗੱਲ ਹੈ ਤੇ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦਾ ਕਿ ਮੇਰੇ ਕਰਕੇ ਮੇਰੇ ਇਲਾਕੇ ਦਾ ਨਾਂ, ਮੇਰੇ ਪੰਜਾਬ ਦਾ ਨਾਂ ਐਡੇ ਲੈਵਲ ਤੱਕ ਗਿਆ।
ਘਰ ਦੇ ਹਾਲਾਤ ਅਸੀਂ ਵੇਖੇ ਵੀ ਬਹੁਤੇ ਵਧੀਆ ਨਹੀਂ ਹੈ। ਪਿਤਾ ਜੀ ਕੀ ਕੰਮ ਕਰਦੇ?
ਪਿਤਾ ਜੀ ਲੋਕਲ ਹਲਵਾਈ ਹਲਵਾਈ ਦਾ ਕੰਮ ਕਰਦੇ ਸੀ ਸਰ।
ਹਲਵਾਈ ਦਾ ਕੰਮ ਕਰਦੇ।
ਹਾਂਜੀ, ਤੇ ਘਰਦਿਆਂ ਨੇ ਸ਼ੁਰੂ ਤੋਂ ਹੀ ਬਹੁਤ ਸਪੋਰਟ ਕੀਤੀ। ਭਾਵੇਂ ਸਿਆਣੇ ਕਹਿੰਦੇ ਆ ਕਿ ਜਿਹੜੇ ਮਿਡਲ ਕਲਾਸ ਫੈਮਿਲੀ ਹੁੰਦੀ ਹੈਗੀ, ਉਹਨਾਂ ਦੇ ਖਰਚੇ ਉਹਨਾਂ ਦੀ ਆਮਦਨ ਤੋਂ ਜ਼ਿਆਦਾ ਹੁੰਦੇ ਆ, ਕਿ ਆਮਦਨ ਘੱਟ ਹੁੰਦੀ ਹੈ, ਖਰਚੇ ਜ਼ਿਆਦਾ ਹੁੰਦੇ ਆ।
ਬਿਲਕੁਲ।
ਪਰ ਇਹ ਸਭ ਹੋਣ ਦੇ ਬਾਵਜੂਦ ਵੀ ਫੈਮਿਲੀ ਨੇ ਪੂਰਾ ਸਪੋਰਟ ਕੀਤਾ ਹਮੇਸ਼ਾ ਤੇ ਉਹਨਾਂ ਨੇ ਕਦੀ ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ।
ਹੂੰ
ਪੜ੍ਹਾਈ ਲਿਖਾਈ ਹਮੇਸ਼ਾ ਨੇ ਉਹਨਾਂ ਨੇ ਮੈਨੂੰ ਵਧੀਆ ਸਕੂਲਾਂ ਦੇ ਵਿੱਚ, ਵਧੀਆ ਕਾਲਜਾਂ ਦੇ ਵਿੱਚ ਔਖੇ ਰਹਿ ਕੇ ਵੀ ਪੜ੍ਹਾਇਆ।
ਜੀ, ਸੰਘਰਸ਼ ਦੇ ਵਿੱਚ ਚਾਰ ਸਾਲ ਲਾਈਨ 'ਚ ਲੱਗੇ ਰਹੇ ਤੁਸੀਂ, ਹਨਾ?
ਤੇ
ਫਿਰ ਇਹਦੇ ਵਿੱਚ ਖਰਚਾ ਵੀ ਲੱਗਿਆ ਹੋਊਗਾ, ਘਰਦਿਆਂ ਦਾ ਵੀ ਲੱਗਾ ਹੋਊ, ਖੁਦ ਦਾ ਵੀ ਲੱਗਿਆ ਹੋਊਗਾ।
ਘਰਦਿਆਂ ਨੇ ਤੇ ਇੱਕੋ ਗੱਲ ਕਹੀ ਕਿ ਤੂੰ ਟੈਨਸ਼ਨ ਨਹੀਂ ਲੈਣੀ ਬਸ ਕਿਸੇ ਗੱਲ ਦੀ, ਤੇਰੇ ਪਿੱਛੇ ਹੀ ਹੈਗੇ ਆ।
ਹਾਂ
ਮਤਲਬ ਕਦੀ ਮਨ ਦੇ ਵਿੱਚ ਇਹ ਵੀ ਨਹੀਂ ਆਇਆ ਕਿ ਕੁਝ ਕੰਮ ਕਰਾਂ ਜਾਂ ਘਰਦਿਆਂ ਦਾ ਸਾਥ ਦੇਵਾਂ। ਜੇ ਸਾਥ ਦੇਵਾਂ ਵੀ ਤਾਂ ਉਹ ਕਹਿ ਦਿੰਦੇ ਹੁੰਦੇ ਸੀ ਕਿ ਤੂੰ ਆਪਣਾ ਕੰਮ ਕਰ ਜਾ ਕੇ, ਤੂੰ ਟੈਨਸ਼ਨ ਨਾ ਲੈ, ਤੂੰ ਆਪਣਾ ਪੜ੍ਹਾਈ ਲਿਖਾਈ ਕਰ।
ਹੂੰ
ਉਹ ਜ਼ਿੰਮੇਵਾਰੀ ਇੱਕ ਦਿੰਦਾ ਹੀ ਮੈਨੂੰ, ਇੱਕ ਜ਼ਿੰਮੇਵਾਰ ਵੀ ਬਣਾਉਂਦਾ ਹੈ ਕਿ ਜੇ ਮੇਰੇ ਘਰ ਦੇ ਮੇਰੇ 'ਤੇ ਮਤਲਬ ਇੰਨਾ ਭਰੋਸਾ ਕਰਦੇ ਆ, ਮਤਲਬ ਕਦੀ ਉਹਨਾਂ ਨੇ ਕਿਸੇ ਚੀਜ਼ ਦੀ ਮਨਾ ਨਹੀਂ ਮਨਾਹੀ ਨਹੀਂ ਕੀਤੀ, ਜਾਂ ਲੱਖਾਂ ਮਜਬੂਰੀਆਂ ਹੋਣ ਪਰ ਉਹਨਾਂ ਨੇ ਕਦੀ ਵੀ ਮਤਲਬ ਕਿਸੇ ਚੀਜ਼ ਤੋਂ ਮਨਾ ਨਹੀਂ ਕੀਤਾ, ਅੱਜ ਤੱਕ ਕੋਈ ਕਮੀ ਨਹੀਂ ਹੋਣ ਦਿੱਤੀ।
ਹੂੰ
ਉਹ ਮੈਨੂੰ ਇੱਕ ਜ਼ਿੰਮੇਵਾਰੀ ਇੱਕ ਦਿੰਦਾ ਹੈ, ਉਹ ਜ਼ਿੰਮੇਦਾਰ ਮੈਨੂੰ ਬਣਾਉਂਦਾ ਹੈ ਕਿ ਜੇ ਉਹਨਾਂ ਨੇ ਮੇਰੇ 'ਤੇ ਇੰਨਾ ਭਰੋਸਾ ਕੀਤਾ ਜਾਂ ਇੰਨੀ ਮੇਰੇ ਲਈ ਮਿਹਨਤ ਕੀਤੀ, ਤੇ ਉਹਨਾਂ ਨੂੰ ਉਹਨਾਂ ਦਾ ਦਸ ਗੁਣਾ, ਉਹਨਾਂ ਦਾ ਸੌ ਗੁਣਾ ਕਰਕੇ ਮੋੜਾਂਗਾ।
ਬੱਚਨ ਸਾਹਿਬ ਅਕਸਰ ਬੋਲਦੇ ਹੁੰਦੇ ਵੀ ਇੰਨੇ ਪੈਸੇ ਤੁਸੀਂ ਜਿੱਤ ਜਿੱਤ ਸਕੇ ਜਿੱਤ ਚੁੱਕੇ ਹੋ ਤੇ ਇਹਨਾਂ ਪੈਸਿਆਂ ਦਾ ਕਰੋਗੇ ਕੀ? ਤੇ ਮੈਂ ਜੇ ਦੁਬਾਰਾ ਉਹ ਸਵਾਲ ਦੁਹਰਾਵਾਂ ਕਿ ਕਰੋਗੇ ਕੀ, ਕਿੱਥੇ ਵਰਤੋਗੇ? ਕਿਉਂਕਿ ਮਾੜੇ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਇੰਨੇ ਪੈਸੇ ਖਰਚਣੇ ਕਿੱਥੇ ਆ।
ਇਹ ਸਰ ਐਕਚੁਅਲੀ ਇਹ ਫਾਈਨਲ ਅਮਾਊਂਟ ਹਾਲੇ ਕਿਸੇ ਨੂੰ ਨਹੀਂ ਪਤਾ ਕਿ ਕਿੰਨੀ ਜਿੱਤੀ, ਇੱਕ ਕਰੋੜ ਹੈ ਜਾਂ ਤਿੰਨ ਲੱਖ ਵੀਹ ਹਜ਼ਾਰ ਹੈ ਜਾਂ ਸੱਤ ਕਰੋੜ ਹੈ ਜਾਂ ਕਿੰਨੀ ਹੈ। ਸੋ ਇਹ ਅਮਾਊਂਟ ਜਦੋਂ ਡਿਕਲੇਅਰ ਹੋਣ ਦੇ ਬਾਅਦ ਹੀ ਮਤਲਬ ਇਹ ਪਤਾ ਲੱਗੇਗਾ ਕਿ ਇਸ ਅਮਾਊਂਟ ਦਾ ਕੀ ਕੀਤਾ ਜਾਣਾ, ਕਿਉਂਕਿ ਜਦੋਂ ਅਮਾਊਂਟ ਬਦਲਦੀ ਹੈ ਜਾਂ ਧਨ ਰਾਸ਼ੀ ਬਦਲਦੀ ਹੈ, ਉਹਦੇ ਹਿਸਾਬ ਨਾਲ ਲੋੜਾਂ ਜਾਂ ਜ਼ਰੂਰਤਾਂ ਵੀ ਬਦਲ ਜਾਂਦੀਆਂ। ਸੋ ਇਹ ਫਾਈਨਲ ਅਮਾਊਂਟ ਪਤਾ ਲੱਗਣ 'ਤੇ ਹੀ ਦੱਸਾਂਗੇ।
ਲੱਗਦਾ ਵੀ ਬਾਪੂ ਜੀ ਦੇ ਉਹ ਹਾਲਾਤ ਜਿਹੜੇ ਆ ਉਹ ਬਦਲੂਗਾ ਵੀਰ
ਜੇ ਇੱਥੋਂ ਨਾ ਬਦਲਾਂਗੇ ਤੇ ਸਾਰੀ ਉਮਰ ਮਿਹਨਤ ਕਰਕੇ ਇੱਕ ਨਾ ਇੱਕ ਦਿਨ ਤੇ ਜ਼ਰੂਰ ਬਦਲਾਂਗੇ sir.
ਇੱਕ ਦਿਨ, ਇੱਕ ਦਿਨ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ।
Thank you so much.
ਸੋ ਇਹ ਇਹਨੇ ਵੀਰ ਜਸਕਰਨ ਸਿੰਘ, ਜਿਨ੍ਹਾਂ ਨੇ ਹੁਣੀ ਹਾਲ ਹੀ ਦੇ ਵਿੱਚ, ਯਾਰ ਮੇਰੀ ਵੀ ਪਹਿਲੀ ਇੰਟਰਵਿਊ ਹੈ ਕਿਸੇ ਕਰੋੜਪਤੀ ਦੇ ਨਾਲ, ਅੱਜ ਮੈਂ ਵੀ ਬੈਠਾ ਕਿ ਮਾਣ ਮਹਿਸੂਸ ਕਰ ਰਿਹਾ ਕਿ ਮੇਰੇ ਇਲਾਕੇ ਦਾ ਮੁੰਡਾ ਹੈ ਤੇ ਉਸ ਇਲਾਕੇ ਚੋਂ ਖਾਸ ਕਰਕੇ ਆਉਂਦਾ ਜਿੱਥੋਂ ਪਾਕਿਸਤਾਨ ਸਿਰਫ ਇੱਥੋਂ ਬਾਰਡਰ ਜਿਹੜਾ ਵਾ ਉਹ ਤਿੰਨ ਕਿਲੋਮੀਟਰ ਹੈ ਤੇ ਲਾਹੌਰ ਜਿਹੜਾ ਉਹ ਸਾਰਾ ਹੀ ਰਹਿ ਜਾਂਦਾ ਵਾ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ। ਅਸੀਂ ਪਾਕਿਸਤਾਨ ਤੋਂ ਬੈਠੇ ਹਾਂ, ਜਿੱਥੇ ਕੋਈ ਸਕੂਲਾਂ ਦੀ ਸਹੂਲਤ ਨਹੀਂ, ਜਿੱਥੇ ਕੋਈ ਖੇਡਾਂ ਦੀ ਸਹੂਲਤ ਨਹੀਂ, ਕਿਉਂਕਿ ਬਹੁਤ ਸਾਰੇ ਰਾਜਨੇਤਾ ਜਿਹੜੇ ਆ ਉਹ ਇੱਥੇ ਪਹੁੰਚਦੇ ਹੀ ਤੱਕ ਨਹੀਂ, ਸਹੂਲਤਾਂ ਸਾਡੇ ਤੱਕ ਪਹੁੰਚਦੀਆਂ ਨਹੀਂ। ਬਾਰਡਰ ਬੈਲਟ ਨੂੰ ਖਾਸ ਕਰਕੇ ਜਿਹੜਾ ਵਾ ਇਹ ਚੀਜ਼ਾਂ ਦੀ ਬੜੀ ਮਾਰ ਰਹੀ ਹੈ ਸ਼ੁਰੂ ਤੋਂ ਹੀ, ਤੇ ਅੱਜ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਇਸ ਮੁੰਡੇ ਨੂੰ ਕੁੱਲ ਰਾਜਨੀਤਿਕ ਪਾਰਟੀਆਂ ਵੀ ਮਿਲਣ ਵਾਸਤੇ ਆਈਆਂ ਨੇ। ਬਲਟੋਆ ਸਾਹਿਬ ਆ ਰਹੇ ਨੇ, ਮੌਜੂਦਾ ਜਿਹੜੇ ਐਮ ਐਲ ਏ ਨੇ ਸਰਦਾਰ ਸਰਵਣ ਸਿੰਘ ਧੁੰਨ, ਉਹ ਵੀ ਕੱਲ੍ਹ ਪਹੁੰਚੇ ਸੀ। ਤੇ ਇੱਕ ਹੋਰ ਮਾਣ ਦੀ ਗੱਲ ਕਿ ਬਾਰਡਰ ਦੇ ਬੈਠੇ ਜਿਹੜੇ ਵੱਡੇ ਅਫਸਰ ਨੇ, ਉੱਚ ਅਧਿਕਾਰੀ ਨੇ ਬੀਐਸਐਫ ਦੇ, ਉਹਨਾਂ ਨੇ ਵੀ ਅੱਜ ਵੀਰ ਨੂੰ ਸਵੇਰੇ ਸਿਰ ਬੁਲਾ ਕੇ ਤੇ ਉਹਨਾਂ ਵੱਲੋਂ ਵੀ ਇੱਕ ਸਨਮਾਨਿਤ ਕੀਤਾ ਗਿਆ ਕਿ ਬਾਈ ਜੀ ਨੇ ਆਪਣੀ ਮਿਹਨਤ ਦੇ ਨਾਲ ਅੱਜ ਦੁਨੀਆ ਦੇ ਵਿੱਚ ਆਪਣਾ ਝੰਡਾ ਗੱਡ ਦਿੱਤਾ ਤੇ ਦੱਸ ਦਿੱਤਾ ਹੈ ਕਿ ਪੰਜਾਬੀ ਮੌਕਾ ਮਿਲਣ ਦੀ ਗੱਲ ਹੈ ਯਾਰ, ਪੰਜਾਬੀ ਆਪਣੇ ਝੰਡੇ ਗੱਡਣਾ ਜਾਣਦੇ ਆ, ਅਸੀਂ ਦਰਿਆਵਾਂ ਨੂੰ ਬੰਨ ਲਾਉਣੇ ਜਾਣਦੇ। ਕੌਣ ਬਣੇਗਾ ਕਰੋੜਪਤੀ ਦੇ ਵਿੱਚ ਮੱਲਾਂ ਮਾਰ ਕੇ ਆਏ ਨੇ, ਉਹਨਾਂ ਦੇ ਮਾਤਾ ਜੀ ਸਾਡੇ ਨਾਲ ਨੇ, ਕਰ ਲੈਂਦੇ ਗੱਲਬਾਤ। ਮਾਤਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਧੰਨਵਾਦ ਵੀਰ ਜੀ। ਹਾਂ, ਇਹਨੂੰ ਸ਼ੌਂਕ ਬੜਾ ਸ਼ੁਰੂ ਤੋਂ।
ਅੱਛਾ।
ਆਂਦਾ ਹੁੰਦਾ ਮੈਂ ਪੜ੍ਹਨਾ ਕੇ ਆਉਂਦੀ, ਜਾਣਾ ਹੀ ਜਾਣਾ ਵਿੱਚ। ਤੇ ਮੈਂ ਨੇ ਨੇ ਜਾਵਾਂ ਜਾ, ਮੈਂ ਕਿਤੇ ਜਾਂਦਾ ਹੁੰਦਾ ਤੜਕੇ ਨਾ ਪੰਜ ਵਜੇ, ਫਿਰ ਇਹਨੇ ਕਹਿਣਾ ਮੰਮੀ ਰੁਮਾਲ ਰੱਖ ਦੇ, ਪੈਸੇ ਰੱਖ ਦੇ।
ਹੂੰ ਹੂੰ
ਫਿਰ ਆਣ ਕੇ ਮੈਂ ਗੁਰਦੁਆਰੇ ਆਣ ਕੇ ਰੋਟੀ ਪਾ ਕੇ ਦੇਣੀ।
ਹੂੰ ਹੂੰ
ਮੁੜ ਕੇ ਆਂਦਾ, ਮੁੜ ਕੇ ਚੱਲ ਜਾਂਦਾ ਹੁੰਦਾ ਸਾਢੇ ਕੁ ਛੇ ਵਜੇ।
ਜੀ।
ਮੁੜ ਕੇ ਆਂਦਾ ਆਣ ਕੇ ਮੈਨੇ ਪਾਣੀ ਪੀਣਾ ਨਿਰਾ, ਰੋਟੀ ਖਾ ਕੇ ਫਿਰ ਉਸੇ ਵੇਲੇ ਪੜ੍ਹਨ ਬਹਿ ਜਾਂਦਾ।
ਹਾਂ, ਸਾਰੀ ਦਿਹਾੜੀ ਪੜ੍ਹਦਾ ਰਹਿਣਾ।
ਹਾਂਜੀ।
ਹਰ ਬੱਚੇ ਦਾ ਨਾ ਇੱਕ ਹੁੰਦਾ ਵਾ ਵੀ ਉਹ ਖੇਡਦਾ ਵੀ ਆ, ਉਹ ਟੀਵੀ ਵੀ ਦੇਖਦਾ ਹੈ, ਬਾਹਰ ਹਾਣੀਆਂ ਨਾਲ ਵੀ ਜਾਂਦਾ ਹੈ।
ਨਹੀਂ ਬੜਾ। ਹਾਂਜੀ, ਇਹਨੇ ਅਕੈਡਮੀ ਵੀ ਜਾਣਾ, ਉੱਥੇ ਖੇਡਣ ਬੋਲ ਬੱਲਾ।
ਅੱਛਾ ਅੱਛਾ ਅੱਛਾ।
ਫਿਰ ਇਹਨੇ ਜਿੰਮ ਜਾਣਾ, ਟਾਈਮ ਕੱਢ ਕੇ, ਫਿਰ ਘੜੀ ਸਾਹ ਲੈ ਕੇ ਫਿਰ ਰਾਤ ਦੇ ਦੋ ਦੋ ਵਜੇ ਤੀਕਰ ਇਹਨੇ ਪੜ੍ਹਦੇ ਰਹਿਣਾ।
ਤੁਹਾਨੂੰ ਪਤਾ ਹੈ ਉਹ ਤਰ੍ਹਾਂ ਕਿਹੜੀ ਪੜ੍ਹਾਈ ਕਰ ਰਿਹਾ?
ਹਾਂਜੀ, ਇਹਨਾਂ ਨਹੀਂ ਮੈਨੂੰ ਮੈਂ ਕਦੀ ਪੁੱਛਿਆ ਨਹੀਂ ਪੁੱਛਿਆ।
ਨਹੀਂ ਪਤਾ। ਅੱਛਾ ਅੱਛਾ। ਪਿਤਾ ਜੀ ਕੰਮ ਕੀ ਕਰਦੇ ਆ?
ਉਹ ਹਲਵਾਈ ਦਾ ਕਰਦੇ।
ਹਲਵਾਈ ਦਾ ਕੰਮ ਕਰਦੇ।
ਹਾਂਜੀ ਹਾਂਜੀ, ਇਹਨੇ ਸ਼ੁਰੂ ਤੋਂ ਇਹਨੇ ਕਿੰਨੇ ਨੇ ਮੰਗਣੇ, ਆਪਾਂ ਉਹਨੇ ਆਖਣਾ ਲੈ ਤੂੰ ਲੈ ਲਾ।
ਅੱਛਾ। ਉਮਰ ਕਿੰਨੀ ਹੋ ਗਈ ਵੀਰ ਦੀ?
ਵੀਹ ਕੁ ਸਾਲ।
ਵੀਹ ਸਾਲ ਦੀ ਉਮਰ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਵੀਹ ਸਾਲ ਦੀ ਉਮਰ ਵਿੱਚ ਇਸ ਵੀਰ ਨੇ ਵੱਡੀਆਂ ਮੱਲਾਂ ਮਾਰੀਆਂ ਨੇ ਤੇ ਆਪਾਂ ਅੱਜ ਕੋਸ਼ਿਸ਼ ਕੀਤੀ ਹੈ ਕਿ ਪਰਿਵਾਰ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਂਗੇ। ਤੇ ਕੀ ਕਹਿਣਾ ਚਾਹੋਗੇ, ਵੀਰ ਨੇ ਬਹੁਤ ਵੱਡੀ ਮੱਲ ਮਾਰੀ ਜਾ ਕੇ?
ਇਹੀ ਹੈ ਕਿ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਕਹਿ ਨਹੀਂ ਸਕਦੇ ਕਿ ਕਿੰਨੀ ਜ਼ਿਆਦਾ ਖੁਸ਼ੀ ਹੈ।
ਹੂੰ ਹੂੰ
ਤੁਸੀਂ ਦੇਖ ਹੀ ਸਕਦੇ ਹੋ ਕਿ ਸਾਰੇ ਜਾਣੇ ਵਧਾਈਆਂ ਦੇਣ ਆਉਂਦੇ ਪਏ ਆ।
ਜੀ।
ਮਤਲਬ ਕਿ ਕਹਿ ਨਹੀਂ ਸਕਦੇ ਕਿੰਨੀ ਜ਼ਿਆਦਾ ਖੁਸ਼ੀ ਹੈ।
ਬੇਟਾ, ਇੱਕ ਗੱਲ ਹੋਰ ਹੁੰਦੀ ਵੀ ਅਕਸਰ ਨਾ ਵੀ ਘਰ ਦੇ ਵਿੱਚ ਬੇਟੇ ਨੂੰ ਜ਼ਿਆਦਾ ਸਹੂਲਤਾਂ ਦਿੱਤੀਆਂ ਜਾਂਦੀਆਂ, ਬੇਟੀ ਹਮੇਸ਼ਾ ਈਰਖਾ ਜੀ ਕਰਦੀ ਰਹਿੰਦੀ ਕਿ ਉਹਨੂੰ ਕਿਉਂ ਸਾਰਾ ਕੁਝ ਮਿਲਦਾ ਤੇ ਮੈਨੂੰ ਕਿਉਂ ਨਹੀਂ ਮਿਲਦਾ। ਤੁਹਾਡੀ ਕਿਸ ਤਰ੍ਹਾਂ ਦੀ ਸਪੋਰਟ ਰਹੀ?
ਮੇਰੀ ਤਾਂ ਮੇਰੇ ਮੰਮੀ ਪਾਪਾ ਨੇ ਹਮੇਸ਼ਾ ਕਦੀ ਕੁੜੀ ਨਹੀਂ ਸਮਝਿਆ ਮੈਨੂੰ, ਹਮੇਸ਼ਾ ਇਹੀ ਸਮਝਿਆ ਕਿ ਸਾਡੇ ਤਿੰਨ ਮੁੰਡੇ ਹੀ ਆ।
ਹੂੰ
ਹਾਂਜੀ, ਜਿੰਨਾ ਉਹਨਾਂ ਨੂੰ ਮਿਲਿਆ ਉਨਾ ਹੀ ਮੈਨੂੰ ਮਿਲਿਆ। ਇਹ ਨਹੀਂ ਕਿ ਮੈਂ ਕੁੜੀ ਹਾਂ ਅਤੇ ਮੈਨੂੰ ਘੱਟ ਆ, ਨਹੀਂ।
ਹੂੰ ਹੂੰ
ਓਨੀ ਸਪੋਰਟ ਮੇਰੀ ਵੀ ਕੀਤੀ ਉਹਨਾਂ ਨੇ, ਓਨੀ ਵੱਡੇ ਦੀ ਕੀਤੀ, ਓਨੀ ਛੋਟੇ ਦੀ।
ਤੁਹਾਨੂੰ ਪਤਾ ਕਿਹੜੀ ਪੜ੍ਹਾਈ ਕਰ ਰਿਹਾ ਵੀਰ?
ਹਾਂਜੀ, B S C economics.
B S C ਇਕਨੋਮਿਕਸ.
ਹਾਂਜੀ, ਇਕਨੋਮਿਕਸ, ਹਾਂਜੀ।
ਓਕੇ, ਕਿੱਥੇ ਪੜ੍ਹਦੇ ਨੇ?
ਇਹ ਡੀ ਏ ਵੀ ਕਾਲਜ ਅੰਮ੍ਰਿਤਸਰ।
ਅੱਛਾ, ਘਰ ਦੇ ਵਿੱਚ ਕਿੰਨਾ ਕੁ ਟਾਈਮ ਲਾਉਂਦਾ ਸੀ ਪੜ੍ਹਨ ਤੇ? ਤੁਸੀਂ ਵੇਖਦੇ ਹੋਣੇ, ਚਾਹ ਚੂ ਬਣਾ ਕੇ ਅਕਸਰ ਦਿੰਦੇ ਹੋਵੋਗੇ।
ਹਾਂਜੀ, ਜੇ ਕਹੀਏ ਤਾਂ ਰਾਤ ਦੇ ਦੋ ਜਾਂ ਤਿੰਨ ਹੀ ਵੱਜ ਜਾਂਦੇ ਸੀਗੇ ਇਹਨੂੰ ਪੜ੍ਹਦਿਆਂ ਪੜ੍ਹਦਿਆਂ।
ਹੂੰ
ਮੰਮੀ ਕਹਿੰਦੇ ਹੁੰਦੇ ਸੀਗੇ, ਕਹਿੰਦੇ ਪੈ ਜਾ ਲੰਮੇ, ਕਹਿੰਦਾ ਨਹੀਂ ਮੈਂ ਪੜ੍ਹਨਾ ਪਹਿਲਾਂ।
ਹੂੰ ਆਸ ਸੀਗੀ ਵੀ ਇਹ ਵੀਰ ਇੱਥੋਂ ਤੱਕ ਜਾਏਗਾ?
ਹਾਂਜੀ। ਹਾਂਜੀ, ਸੀ ਪਹਿਲਾਂ ਚਾਰ ਸਾਲ ਤੱਕ ਟਰਾਈ ਕੀਤਾ ਇਹਨੇ।
ਚਾਰ ਸਾਲ ਤੋਂ
ਹਾਂਜੀ ਹਾਂਜੀ, ਅਤੇ ਅੱਜ ਫਾਈਨਲੀ ਹੋ ਗਿਆ। ਹਾਂਜੀ ਹਾਂਜੀ।
ਫਾਈਨਲੀ ਅੱਜ ਹੋ ਗਏ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਵੀਰ ਜੀ ਦੇ ਭੈਣ ਜੀ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਕਾਫੀ ਜਦੋਜਹਿਦ ਕਰਕੇ, ਮਿਹਨਤ ਕਰਕੇ ਚਾਰ ਸਾਲ ਤੋਂ ਇਸ ਲਾਈਨ ਦੇ ਵਿੱਚ ਲੱਗਾ ਹੈ। ਬਹੁਤ ਸਾਰੇ ਨਾ ਕੱਲ੍ਹ ਦੀਆਂ ਖਬਰਾਂ ਚੱਲ ਰਹੀਆਂ ਤੇ ਜਿਹਦੇ ਵਿੱਚ ਸਾਡੇ ਪੱਤਰਕਾਰ ਵੀਰ ਬੋਲ ਰਹੇ ਨੇ ਕਿ ਵੀਰ ਰਾਤੋਂ ਰਾਤ ਕਰੋੜਪਤੀ ਬਣ ਗਿਆ। ਭਾਈ ਜੀ, ਇਹ ਰਾਤੋਂ ਰਾਤ ਨਹੀਂ ਹੋਇਆ, ਚਾਰ ਸਾਲ ਤੋਂ ਵੀਰ ਜੀ ਲਾਈਨ ਵਿੱਚ ਲੱਗੇ ਨੇ ਤੇ ਸੋਲਾਂ ਸਾਲ ਦੀ ਮਿਹਨਤ ਹੈ ਪੜ੍ਹਾਈ ਕਰਨ ਦੀ। ਤੇ ਦੱਸ ਰਹੇ ਨੇ ਪਰਿਵਾਰ ਵਾਲੇ ਕਿ ਤਿੰਨ ਤਿੰਨ ਚਾਰ ਚਾਰ ਵੀ ਵੱਜ ਜਾਂਦੇ ਰਹੇ ਵੀਰ ਨੂੰ ਪੜ੍ਹਾਈ ਕਰਦਿਆਂ, ਤੋਂ ਇਸ ਕਰਕੇ ਇਹ ਵੀਰ ਅੱਜ ਇਸ ਮਕਾਮ ਤੇ ਪਹੁੰਚਿਆ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.